ਜੀ ਸਰ, ਜਿਹੜਾ ਅੱਜ ਤੁਸੀਂ ਚੈੱਕ ਕਰ ਰਹੇ ਹੋ, ਉਹਦੇ ਬਾਰੇ ਸਰ ਜਾਣਕਾਰੀ।
ਅੱਜ ਜੀ ਅਸੀਂ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਮੈਂ ਤੇ ਐਸਐਸਪੀ ਸਾਹਿਬ ਸਾਡੇ ਜ਼ਿਲ੍ਹੇ ਦੇ ਜਿਹੜੇ ਚਾਰੋਂ ਸਟਰੋਂਗ ਰੂਮ ਹੈਗੇ ਆ ਚਾਰ ਅਸੈਂਬਲੀ ਹਲਕਿਆਂ ਦੇ, ਉਹਨਾਂ ਦੀ ਜੁਆਇੰਟ ਵਿਜ਼ਿਟ ਤੇ ਆਏ ਆ। ਕੱਲ 2 ਮਈ 2024 ਨੂੰ ਰੈਂਡਮਾਈਜੇਸ਼ਨ ਹੋਣ ਤੋਂ ਬਾਅਦ ਫਸਟ ਜਿਹੜੀ ਰੈਂਡਮਾਈਜੇਸ਼ਨ ਹੈਗੀ ਹੈ ਮਸ਼ੀਨਾਂ ਦੀ, ਸਾਰੇ ਅਸੈਂਬਲੀ ਸੈਗਮੈਂਟਸ ਨੂੰ ਉਹਨਾਂ ਦੀਆਂ ਆਪਣੀਆਂ ਆਪਣੀਆਂ ਰੈਂਡਮਾਈਜ਼ਡ ਮਸ਼ੀਨਾਂ ਵੰਡ ਦਿੱਤੀਆਂ ਗਈਆਂ ਹਨ। ਇਹਨਾਂ ਨੂੰ ਸਟਰੋਂਗ ਰੂਮ ਵਿੱਚ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਡਬਲ ਲੌਕ ਵਿੱਚ ਸੀਸੀਟੀਵੀ ਸਰਵੇਲੈਂਸ ਦੇ ਅੰਡਰ ਹਾਫ ਸੈਕਸ਼ਨ ਜਿਹੜੀ ਗਾਰਡ ਹੈਗੀ ਹੈ, ਉਹਦੇ ਵਿੱਚ ਰੱਖਿਆ ਜਾਂਦਾ ਹੈਗਾ। ਮੇਰਾ ਤੇ ਐਸਐਸਪੀ ਸਾਹਿਬ ਦਾ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਇਹ ਪਹਿਲਾ ਵਿਜ਼ਿਟ ਹੈਗਾ ਜਿਹੜਾ ਅਸੀਂ ਮੈਂਡੇਟਰਲੀ ਜੁਆਇੰਟ ਕਰਨਾ ਹੁੰਦਾ ਹੈ ਤੇ ਜਾ ਕੇ ਚੈੱਕ ਕਰਨਾ ਹੁੰਦਾ ਹੈ ਕਿ ਸਾਰੀ ਜਗ੍ਹਾ ਸਟਰੋਂਗ ਰੂਮ ਜਿਹੜਾ ਹੈ ਪ੍ਰੋਪਰਲੀ ਹੈ, ਸਾਰੀਆਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਉਹ ਪ੍ਰੋਪਰਲੀ ਫੋਲੋ ਕੀਤੀਆਂ ਜਾ ਰਹੀਆਂ। ਉਹਦੇ ਚਲਦੇ ਹੀ ਅੱਜ ਅਸੀਂ ਪੂਰੇ ਜ਼ਿਲ੍ਹੇ ਦੇ ਜਿਹੜੇ ਸਟਰੋਂਗ ਰੂਮ ਚੈੱਕ ਕਰ ਰਹੇ ਹਾਂ।